ਬੁੱਧ ਸਿੰਘ ਝਾਮਕਾ ਜੀ ਦੇ ਨਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਭਾਈ ਬੁੱਧ ਸਿੰਘ ਜੀ ਝਾਮਕਾ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਹਾ ਝਾਮਕਾ ਸਾਹਿਬ, ਜੋ ਪਿਛਲੇ ਦਿਨੀਂ 2 ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਸ ਦੇ ਸਬੰਧ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਔਰ ਉਹ ਲਾਗੂ ਕਿਉਂ ਨਹੀਂ ਹੋ ਰਿਹਾ? ਉਹ ਅਕਾਲੀ ਦਲ ਦੀ ਜਿਹੜੀ ਆ ਭਰਤੀ ਨਵੀਂ ਆ, ਉਹਨੂੰ ਦੁਬਾਰਾ ਕਿਉਂ ਨਹੀਂ ਸ਼ੁਰੂ ਕੀਤਾ ਜਾ ਰਿਹਾ? ਅਤੇ ਉਹਦੇ ਨਾਲ ਹੀ ਜਿਹੜੀਆਂ ਸਾਡੀਆਂ ਅਕਾਲੀ ਸ਼ਖਸੀਅਤਾਂ ਸੀ, ਉਹ ਹੁਕਮਨਾਮੇ ਨੂੰ ਮੰਨਣ ਨੂੰ ਤਿਆਰ ਕਿਉਂ ਨਹੀਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਦੇਖ ਰਹੇ ਵਤਨ ਦੀ ਮਿੱਟੀ ਦੇਵ ਟੀਵੀ ਜਿਹੜਾ ਚੈਨਲ ਆ, ਉਹਦੇ ਤੇ ਸਾਰੇ ਸਰੋਤਿਆਂ ਨਾਲ ਫਤਿਹ ਦੀ ਸਾਂਝ ਅਰਜ਼ ਕੀਤੀ ਆ। ਫਤਿਹ ਦੀ ਸਾਂਝ ਨੂੰ ਫਤਿਹ ਦੇ ਵਿੱਚ ਪ੍ਰਵਾਨ ਕਰਨਾ ਜੀ। ਡਾਕਟਰ ਸਾਹਿਬ, ਜਿਹੜੀ ਗੱਲ ਤੁਸੀਂ ਕਹੀ ਆ ਕਿ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤਾ ਗਿਆ ਵਾ, ਉਹਦੇ ਤੇ ਇਨ ਬਿਨ ਜਿਹੜਾ ਵਾ ਪਹਿਰਾ ਨਹੀਂ ਦਿੱਤਾ ਜਾ ਰਿਹਾ। ਇਹ ਗੱਲ ਜਿਹੜੀ ਅੱਜ ਚਰਚਾ ਚੱਲ ਰਹੀ ਆ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਪੰਥਕ ਲੀਡਰਾਂ ਨੂੰ ਔਰ ਪੰਥਕ ਸ਼ਖਸੀਅਤਾਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਪੰਥਕ ਤੌਰ ਤੇ ਧਿਰਾਂ ਬਣ ਕੇ ਕੰਮ ਕਰ ਰਹੀਆਂ ਵਾ, ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਿੰਨਾ ਚਿਰ ਅਸੀਂ ਸਾਰੇ ਸਮਰਪਿਤ ਨਹੀਂ ਹੁੰਦੇ, ਓਨਾ ਚਿਰ ਸਾਡਾ ਸਿੱਖਾਂ ਦਾ ਕੋਈ ਵੀ ਮਸਲਾ ਜਿਹੜਾ ਵਾ ਹੱਲ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਔਰ ਅਕਾਲ ਤਖਤ ਸਾਹਿਬ ਤੋਂ ਜੇ ਸਿੱਖ ਹੀ ਭੱਜਦੇ ਨਜ਼ਰ ਆਉਣਗੇ, ਚਾਹੇ ਉਹ ਕੋਈ ਸਿੱਖ ਲੀਡਰ ਹੋਵੇ, ਚਾਹੇ ਕੋਈ ਆਮ ਸਿੱਖ ਹੋਵੇ, ਜੀ। ਜੇ ਉਹ ਅਕਾਲ ਤਖਤ ਸਾਹਿਬ ਤੋਂ ਬਾਗੀ ਹੁੰਦਾ ਵਾ ਤਾਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣ ਵਾਲੀ ਗੱਲ ਆ। ਅਸੀਂ ਪੁਰਾਤਨ ਇਤਿਹਾਸ ਦੇ ਪਿੱਛੇ ਨਜ਼ਰ ਮਾਰੀਏ ਤੇ ਜਿਵੇਂ ਅਨੰਦਪੁਰ ਸਾਹਿਬ ਦਾ ਜਿਹੜਾ ਯੁੱਧ ਸੀ, ਕਿਲ੍ਹੇ ਦਾ ਯੁੱਧ, ਜੀ। ਤੇ ਉਦੋਂ ਇੱਕ ਵਿਦਾਵਾ ਲਿਖ ਕੇ ਉਹ ਸਿੱਖ ਭੱਜੇ ਸੀ। ਜੀ। ਠੀਕ ਹੈ ਜੀ। ਤੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਮੈਂ ਤੁਹਾਡੇ ਇਸ ਵਿਦਾਵੇ ਨੂੰ ਪ੍ਰਵਾਨਗੀ ਦਿੰਦਾ ਵਾਂ, ਪਰ ਤੁਸੀਂ ਸਾਰੇ ਜਾਣੇ ਇਹਦੇ ਤੇ ਸਾਈਨ ਕਰਕੇ ਜਾਓ। ਔਰ ਇੱਕ ਇੱਕ ਸਿੰਘ ਦੇ ਕੋਲੋਂ ਸਾਈਨ ਕਰਵਾਏ ਗਏ ਸੀ। ਤੇ ਮੈਂ ਕਹਿੰਦਾ ਜੇ ਅਕਾਲੀ ਦਲ ਦੇ ਲੀਡਰਾਂ ਨੇ, ਚਾਹੇ ਪੰਥ ਦੀਆਂ ਹੋਰ ਜਮਾਤਾਂ ਦੇ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੱਜਣਾ ਵਾ, ਤੇ ਮੈਂ ਨਾਲ ਦੀ ਨਾਲ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦਾ ਵਾਂ, ਜਥੇਦਾਰ ਸਾਹਿਬ ਜੀ, ਤੁਸੀਂ ਵੀ ਇੱਕ ਫਰਮਾਨ ਲਿਖਵਾਓ ਇਹਨਾਂ ਕੋਲੋਂ ਕਿ ਤੁਸੀਂ ਇੱਥੇ ਸਾਈਨ ਕਰਕੇ ਦੇ ਕੇ ਜਾਓ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਨਹੀਂ, ਅਸੀਂ ਤਾਂ ਆਪਣੀਆਂ ਮਨਮਰਜ਼ੀਆਂ ਕਰਨੀਆਂ ਵਾ। ਜੀ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਦੁਖੀ ਹਿਰਦੇ ਦੇ ਨਾਲ ਵੀ ਸਾਡੇ ਬਾਹਰਲੀਆਂ ਸਟੇਟਾਂ 'ਚ ਬੈਠੇ ਸਿੱਖ ਇਸ ਗੱਲ ਲਈ ਚਿੰਤਤ ਆ ਕਿ ਜੇ ਅਕਾਲ ਤਖਤ ਸਾਹਿਬ ਦੀ ਹੋਂਦ ਖਤਰੇ 'ਚ ਨਜ਼ਰ ਆ ਰਹੀ ਆ, ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਯਾਦਾ ਵਾ, ਉਹਨੂੰ ਉਲੰਘਣਾ ਤੌਰ ਤੇ ਜਿਹੜਾ ਉਹਦੀ ਉਲੰਘਣਾ ਕੀਤੀ ਜਾ ਰਹੀ ਆ, ਵੀ ਮੰਨਿਆ ਹੀ ਨਹੀਂ ਜਾ ਰਿਹਾ ਆਪਣੇ ਸਿੱਖ ਆਗੂਆਂ ਵੱਲੋਂ, ਕਿਉਂਕਿ ਅਕਾਲ ਤਖਤ ਸਾਹਿਬ ਬਹੁਤ ਵੱਡੀ ਜਿਹੜੀ ਸਾਡੀ ਸਰਮੌਰ ਜਥੇਬੰਦੀ ਆ ਔਰ ਸਾਡਾ ਇੱਕ ਉਹ ਤਖਤ ਆ ਜਿੱਥੋਂ ਪੂਰੇ ਸਿੱਖ ਸੁਰੱਖਿਅਤ ਨਜ਼ਰ ਆਉਣੇ ਚਾਹੀਦੇ ਆ।
ਨਹੀਂ, ਝਾਮਕਾ ਸਾਹਿਬ, ਇੱਕ ਗੱਲ ਇਹ ਆ ਵੀ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਖੜ੍ਹ ਕੇ ਉਹਨਾਂ ਗਲਤੀਆਂ ਨੂੰ ਅਸੀਂ ਮੰਨਿਆ, ਤੇ ਜੇ ਅਸੀਂ ਸਿੱਖ ਹੋਣ ਦੇ ਨਾਤੇ ਇਸ ਗੱਲ ਤੋਂ ਅਸੀਂ ਮੁਨਕਰ ਹੁੰਦੇ ਆਂ, ਭੱਜਦੇ ਆਂ, ਤੇ ਕੌਣ ਮੰਨੂਗਾ?
ਨਹੀਂ, ਮੈਂ ਆਹ ਤੁਹਾਨੂੰ ਉਦਾਹਰਨ ਦਿੱਤੀ ਆ ਵੀ ਜੇ ਤੁਸੀਂ ਗੁਰੂ ਤੋਂ ਮੁਨਕਰ ਹੋਣਾ ਨਾ, ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋਣਾ ਵਾ, ਤੇ ਉਸ ਤਰੀਕੇ ਨਾਲ ਲਿਖ ਕੇ ਦੇ ਕੇ ਜਾਓ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਹੀ ਨਹੀਂ ਗੇ। ਇੱਕ ਬੰਨੇ ਤੁਸੀਂ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਰਾਜਨੀਤੀ ਕਰਦੇ ਜੋ, ਦੂਸਰੇ ਬੰਨੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਮੰਨਣਾ ਨਹੀਂ ਚਾਹੁੰਦੇ। ਤੁਸੀਂ ਡਿਫਾਈਨ ਕਿੱਥੇ ਕਰਦੇ ਜੋ, ਖੜ੍ਹੇ ਕਿੱਥੇ ਜੋ? ਮੈਂ ਸਿੱਖ ਆਗੂਆਂ ਨੂੰ ਸਵਾਲ ਕਰਦਾ ਵਾਂ, ਪੰਥਕ ਲੀਡਰਾਂ ਨੂੰ ਸਵਾਲ ਕਰਦਾ ਵਾਂ ਵੀ ਤੁਸੀਂ ਖੜ੍ਹੇ ਕਿੱਥੇ ਜੋ? ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰ ਰਹੇ ਜੋ, ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਹੀ ਨਹੀਂ ਮੰਨਣਾ ਚਾਹੁੰਦੇ, ਤੇ ਬਾਹਰ ਜਾ ਕੇ ਤੁਸੀਂ ਹਵਾਲਾ ਅਕਾਲ ਤਖਤ ਸਾਹਿਬ ਦਾ ਦਿੰਦੇ ਜੋ, ਵੋਟਾਂ ਮੰਗਣੀਆਂ ਤਾਂ ਤੁਸੀਂ ਅਕਾਲ ਤਖਤ ਸਾਹਿਬ ਦਾ ਹਵਾਲਾ ਦਿੰਦੇ ਜੋ, ਕਿਉਂਕਿ ਤੁਸੀਂ ਆਪਣਾ ਸਟੈਂਡ ਤਾਂ ਦੱਸੋ ਕਿ ਤੁਸੀਂ ਗੁਰੂ ਦੇ ਨਾਲ ਜੋ ਕਿ ਚਾਹੇ ਗੁਰੂ ਤੋਂ ਵਿਰੋਧੀਆਂ ਦੇ ਨਾਲ ਜੋ, ਕਿਉਂਕਿ ਬਾਹਰਲੀ ਸਟੇਟ ਦੇ ਸਿੱਖ ਚਿੰਤਤ ਆ। ਪਿਛਲੇ ਦਿਨੀਂ ਹਰਦੀਪ ਸਿੰਘ ਡਿਬਡਿਬਾ ਉਹਨਾਂ ਨੇ ਇੱਕ ਅਪੀਲ ਕੀਤੀ ਸੀ ਵੀ ਜੇ 1 ਮਾਰਚ ਤੱਕ ਜਥੇਦਾਰ ਅਕਾਲ ਤਖਤ ਸਾਹਿਬ ਹੁਕਮਨਾਮੇ ਨੂੰ ਜਾਰੀ ਨਹੀਂ ਕਰਦਾ ਔਰ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਆ ਗਠਨ ਕਰਕੇ ਨਵੀਂ ਅਕਾਲੀ ਦਲ ਦੀ ਭਰਤੀ ਨਹੀਂ ਕੀਤੀ ਜਾਂਦੀ, ਜੀ।
ਜੀ।
ਜੋ ਜੋ ਅਕਾਲ ਤਖਤ ਸਾਹਿਬ ਤੇ ਗੱਲਾਂ ਮੰਨੀਆਂ ਗਈਆਂ ਉਹਦੇ ਤੇ ਪਹਿਰਾ ਨਹੀਂ ਦਿੱਤਾ ਜਾਂਦਾ, ਜੀ। ਜਿਹੜੀਆਂ ਗਲਤੀਆਂ ਮੰਨੀਆਂ ਵਾ ਉਹ ਗਲਤੀਆਂ ਮੰਨ ਕੇ ਅੱਜ ਮੁੱਕਰ ਰਹੇ ਆ, ਤੇ ਫਿਰ ਅਸੀਂ ਉਹਨਾਂ ਗਲਤੀਆਂ ਦੇ ਉੱਤੇ ਇਹਨਾਂ ਕੋਲ ਦੁਬਾਰਾ ਤੋਂ ਸਪਸ਼ਟੀਕਰਨ ਲੈਣ ਲਈ ਦੁਬਾਰਾ ਤੋਂ ਇਹਨਾਂ ਦੇ ਗਲ ਦੇ ਵਿੱਚ ਇੱਕ ਜੇ ਤਾਂ ਕਹਿ ਦਈਏ ਪੰਜਾਬੀ 'ਚ ਕਿ ਰੱਸਾ ਪਾਵਾਂਗੇ
ਜੀ।
ਕਿ ਤੁਸੀਂ ਗੁਨਾਹ ਕੀਤੇ ਸੀ ਗਲਤੀਆਂ ਮੰਨ ਕੇ, ਤੇ ਫਿਰ ਤੁਸੀਂ ਦੁਬਾਰਾ ਤੋਂ ਗੁਨਾਹ ਕਰਨੇ ਸ਼ੁਰੂ ਕਰ ਦਿੱਤੇ। ਹਜੇ ਤੇ ਤੁਹਾਡੀਆਂ ਪਹਿਲੀਆਂ ਗਲਤੀਆਂ ਨਹੀਂ ਬਖਸ਼ੀਆਂ ਗਈਆਂ ਤੇ ਤੁਸੀਂ ਉਹਨਾਂ ਗਲਤੀਆਂ ਦੇ ਨਾਲ ਨਾਲ ਹੋਰ ਗਲਤੀਆਂ ਕਰ ਰਹੇ ਜੋ। ਅਕਾਲ ਤਖਤ ਸਾਹਿਬ ਦੇ ਹੁਕਮ ਦੀ ਜਿਹੜੀ ਆ ਉਹ ਤੁਸੀਂ ਉਲੰਘਣਾ ਕਰ ਰਹੇ ਜੋ। ਇਹਦਾ ਹਿਸਾਬ ਕਿਤਾਬ ਵੀ ਉਹ ਕਹਿੰਦੇ ਬਾਹਰਲੇ ਸਿੱਖ ਚਿੰਤਤ ਆ। ਡਾਕਟਰ ਸਾਹਿਬ, ਬਾਹਰਲੇ ਸਿੱਖ ਇਸ ਗੱਲ ਦੀ ਚਿੰਤਾ ਕਰ ਰਹੇ ਆ ਕਿ ਜਿਹੜਾ ਹੁਕਮਨਾਮਾ ਸੀ ਉਹਨੂੰ ਲਾਗੂ ਹੋਣਾ ਚਾਹੀਦਾ ਸੀ, ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਸੀ, ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਯਾਦਾ ਨੂੰ ਜਿਹੜਾ ਉੱਪਰ ਰੱਖ ਕੇ, ਉੱਚਾ ਰੁਤਬਾ ਦੇ ਕੇ ਸਾਨੂੰ ਉਹਦੇ ਥੱਲੇ ਰਹਿ ਕੇ ਕੰਮ ਕਰਨਾ ਚਾਹੀਦਾ ਸੀ, ਸਾਨੂੰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਸਿਧਾਂਤ ਤੇ ਪਹਿਰਾ ਦੇਣ ਦੀ ਲੋੜ ਸੀ। ਉਹ ਬਾਹਰਲੇ ਸਿੱਖ ਚਿੰਤਤ ਹੋ ਕੇ 1 ਤਰੀਕ ਨੂੰ, 1 ਮਾਰਚ ਨੂੰ ਆ ਕੇ ਗਲਿਆਰੇ ਦੇ ਵਿੱਚ ਬੈਠਣ ਨੂੰ ਤਿਆਰ ਆ। ਪਰ ਮੈਨੂੰ ਦੁੱਖ ਇਸ ਚੀਜ਼ ਦਾ ਲੱਗਦਾ, ਜਿਹੜੇ ਇੱਥੇ ਸਿੱਖ, ਜਿਨ੍ਹਾਂ ਨੇ ਇੱਥੇ ਰਾਜਨੀਤੀ ਵੀ ਕਰਨੀ ਆ, ਜਿਨ੍ਹਾਂ ਨੇ ਇੱਥੇ ਗੁਰੂ ਦੀਆਂ ਗੋਲਕਾਂ ਦਾ ਆਨੰਦ ਵੀ ਲੈਣਾ ਵਾ, ਜਿਨ੍ਹਾਂ ਨੇ ਇੱਥੇ ਖੀਰਾਂ ਪੂੜੇ ਵੀ ਖਾਣੇ ਆ, ਉਹ ਇਹ ਗੱਲ ਦੀ ਚਿੰਤਾ ਕਿਉਂ ਨਹੀਂ ਕਰਦੇ?
ਤੇ ਵੇਖੋ ਜੀ, ਇੱਥੇ ਤੇ ਇਹਨਾਂ ਤੇ ਕੋਈ ਥੋਪਿਆ ਨਹੀਂ ਗਿਆ, ਇਹਨਾਂ ਖੜ ਕੇ ਆਪਣੇ
ਕਬੂਲ ਕੀਤਾ ਵਾ ਜੀ, ਇਹਨਾਂ ਕਬੂਲ ਕੀਤਾ ਵਾ। ਇਹਨਾਂ ਤੇ ਕਿਸੇ ਨੇ ਜ਼ਬਰਦਸਤੀ ਨਹੀਂ ਇਹ ਗੁਨਾਹ ਥੋਪੇ, ਇਹਨਾਂ ਨੇ ਗੁਨਾਹ ਕੀਤੇ ਸੀ ਤੇ ਮੰਨੇ ਆ।
ਤੇ
ਇਹ ਉਹ ਚੀਜ਼ ਦੇ ਆਪ ਗਵਾਹ ਆ ਕਿ ਅਸੀਂ ਗਲਤੀਆਂ ਕੀਤੀਆਂ ਵਾ, ਸਾਨੂੰ ਸਿੱਖ ਕੌਮ ਮਾਫੀ ਦੇਵੇ। ਤੇ ਫਿਰ ਇਹ ਗਲਤੀਆਂ ਕਰਕੇ ਅੱਜ ਜਿਹੜੀ ਏਡੀ ਵੱਡੀ ਫੇਰ ਗਲਤੀ ਕਰਨ ਦਾ ਜਿਹੜਾ ਦੁਰਸਾਹਸ ਕਰ ਰਹੇ ਆ, ਜਿਹੜੀ ਹਿੰਮਤ ਕਰ ਰਹੇ ਆ ਵੀ ਅਕਾਲ ਤਖਤ ਸਾਹਿਬ ਤੋਂ ਹੀ ਬਾਗੀ ਹੋ ਜਾਣਾ।
ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਸੀ ਕਿ ਗਰੀਬ ਦੀ ਮਦਦ ਕਰਨਾ, ਉਹਨੂੰ ਚੰਗੇ ਪਾਸੇ ਲੈ ਕੇ ਆਉਣਾ, ਗੁਰੂ ਸਾਹਿਬ ਦੇ ਲੜ ਲਾਉਣਾ, ਤੇ ਅੱਜ ਆਪਾਂ ਕਿਹੋ ਜਿਹੇ ਕੰਮ ਕਰਦੇ ਹਾਂ?
ਵੇਖੋ ਜੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈਗੀ ਸੀ ਨਾ ਹੋਂਦ, ਉਹ ਇਸੇ ਕਰਕੇ ਬਣੀ ਸੀ ਕਿ ਜਦੋਂ ਵੀ ਕੋਈ ਪੰਜਾਬ ਦੇ ਉੱਤੇ, ਚਾਹੇ ਪੰਜਾਬ ਦੇ ਸਿੱਖਾਂ ਦੇ ਉੱਤੇ, ਚਾਹੇ ਅਦਰ ਬਾਹਰਲੀਆਂ ਸਟੇਟਾਂ 'ਚ ਬੈਠੇ ਸਿੱਖਾਂ ਦੇ ਉੱਤੇ ਕੋਈ ਮੁਸ਼ਕਲ ਆਉਂਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਉਹਦੀ ਢਾਲ ਬਣਦਾ ਸੀ। ਜੀ। ਉਸ ਸਮੱਸਿਆ ਨੂੰ ਡੱਕਣ ਲਈ ਪਹਿਲ ਕਦਮੀ ਕਰਦਾ ਸੀ, ਕਿਉਂਕਿ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸ਼ਬਦ ਬਹੁਤ ਵੱਡਾ ਸ਼ਬਦ ਆ, ਅਸੀਂ ਤਾਂ ਉਹਦੀ ਦੁਰਵਰਤੋਂ ਹੀ ਕਰਦੇ ਆ ਰਹੇ ਹਾਂ, ਅਸੀਂ ਉਹਦੇ ਤੇ ਪਹਿਰਾ ਹੀ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਜੇਬੇ ਚੋਂ ਨਿਕਲਿਆ ਨਹੀਂਗਾ, ਇਹ ਸਿਧਾਂਤਾਂ ਚੋਂ ਨਿਕਲਿਆ ਇੱਕ ਪਾਰਟੀ ਆ। ਇਹਦੀ ਖਤਮ ਹੋਣਾ ਬਾਹਰਲੇ ਸਿੱਖਾਂ ਨੂੰ ਇਸ ਗੱਲ ਦੀ ਚਿੰਤਾ ਵਾ, ਪਰ ਜਿਨ੍ਹਾਂ ਲੋਕਾਂ ਨੇ ਕੀਤੀ ਆ, ਜਿਨ੍ਹਾਂ ਲੋਕਾਂ ਦੀ ਬਦੌਲਤ ਸ਼੍ਰੋਮਣੀ ਅਕਾਲੀ ਦਲ ਨੂੰ ਨੀਵਾਂ ਕੀਤਾ ਗਿਆ ਵਾ, ਉਹ ਅੱਜ ਆਪਣੀਆਂ ਗਲਤੀਆਂ ਕਰਕੇ, ਗੁਨਾਹ ਕਰਕੇ, ਮਾਫੀਆਂ ਮੰਗ ਕੇ ਫਿਰ ਮੁੱਕਰ ਰਹੇ ਆ। ਇਹ ਗੱਲ ਬੜੀ ਧਿਆਨ ਨਾਲ ਜ਼ਿਹਨ ਵਿੱਚ ਲੈਣ ਵਾਲੀ ਆ, ਸੋਚਣ ਵਾਲੀ ਆ। ਮੈਂ ਨਾਲ ਦੀ ਨਾਲ ਇਹ ਗੱਲ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦਾ ਵਾਂ ਕਿ ਸਿੱਖ ਕੌਮ ਨੂੰ ਇਹ ਗੱਲ ਆਪ ਸੋਚਣੀ ਪਊਗੀ, ਕਿਉਂਕਿ ਹੁਣ ਸਾਰੇ ਹੀਲਿਆਂ ਤੋਂ ਜਿਹੜਾ ਵਾ ਸਿਰ ਤੋਂ ਪਾਣੀ ਲੰਘ ਚੁੱਕਿਆ ਵਾ। ਅੱਜ ਪਤਾ ਨਹੀਂ ਕਿੰਨੇ ਅਕਾਲੀ ਦਲ ਬਣ ਕੇ ਕੰਮ ਕਰ ਰਹੇ ਆ, ਪਰ ਮੈਂ ਕਹਿੰਦਾ ਵਾਂ ਜੇ ਸਾਡੇ ਸਿੱਖ ਇਕੱਤਰ ਹੋ ਕੇ ਉਹਨਾਂ ਨੂੰ ਪੁੱਛਣ ਕਿ ਭਾਈ ਸਾਹਿਬ ਜੀ, ਤੁਸੀਂ ਅਕਾਲੀ ਦਲ ਦਾ ਵਾਸਤਾ ਦੇ ਕੇ ਅਕਾਲੀ ਦਲ ਦਾ ਸ਼ਬਦ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਸ਼ਬਦ ਯੂਜ਼ ਕਰ ਰਹੇ ਜੋ, ਕਿਸੇ ਨੇ ਕੋਈ ਅਕਾਲੀ ਦਲ ਬਣਾਇਆ ਹੋਇਆ ਵਾ, ਕਿਸੇ ਨੇ ਕੋਈ ਅਕਾਲੀ ਦਲ ਬਣਾਇਆ ਹੋਇਆ ਵਾ। ਅੱਗੇ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਲਾਇਆ ਜਾਂਦਾ ਨਾ, ਉਹਦੇ ਪਿੱਛੇ ਕੀ ਲਾਉਣਾ ਵਾ, ਉਹ ਸਾਡੀ ਆਪਣੀ ਡੈਫੀਨੇਸ਼ਨ ਹੋ ਸਕਦੀ ਆ, ਪਰ ਜਿਹੜਾ ਸਿਧਾਂਤਕ ਤੌਰ ਤੇ ਅਕਾਲੀ ਦਲ ਹੈ ਨਾ, ਉਹ ਅਕਾਲੀ ਦਲ ਕੁਰਬਾਨੀਆਂ ਦੇ ਕੇ ਬਣਿਆ ਸੀ। ਅਸੀਂ ਉਸ ਅਕਾਲੀ ਦਲ ਦੀ ਖੈਰ ਖਵਾਹ ਬਣੀਏ, ਬਲਕਿ ਅਸੀਂ ਉਹਦੇ ਵਿੱਚ ਮੈਂ ਬਾਹਰਲੀਆਂ ਜਿਹੜੀਆਂ ਹੋਰ ਜਥੇਬੰਦੀਆਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਗੁਰ ਸਿਧਾਂਤਾਂ ਦੇ ਉੱਤੇ ਪਹਿਰਾ ਦੇਣ ਦੀ ਗੱਲ ਆ। ਪੰਜਾਬ ਨੂੰ ਕਿਵੇਂ ਆਪਾਂ ਤਗੜਾ ਕਰਨਾ ਵਾ, ਪੰਜਾਬ ਸਾਡਾ ਇੱਕ ਘਰ ਆ, ਉਹਦੇ ਤੇ ਅਸੀਂ ਇਕੱਠੇ ਹੋ ਕੇ ਆਪਣੀ ਜਿਹੜੀ ਆ ਜਮਾਤ, ਉਹਨੂੰ ਵੱਡਿਆਂ ਕਿਵੇਂ ਕਰਨਾ, ਇਹਦੇ ਲਈ ਚਿੰਤਾ ਕਰੋ। ਇਹ ਗੱਲ ਤੇ ਨਾ ਪਹਿਰਾ ਦਿਓ ਕਿ ਅਸੀਂ ਆਪਣੇ ਆਪ ਨੂੰ ਵਿਖਾਈਏ ਕਿ ਅਸੀਂ ਬਹੁਤ ਵੱਡੇ ਹਾਂ, ਅਸੀਂ ਬੜੇ ਵੱਡੇ ਪਰਉਪਕਾਰੀ ਹਾਂ। ਪਰ ਨਹੀਂ, ਸਾਡੇ ਗੁਰੂ ਸਾਹਿਬਾਂ ਨੇ ਵੀ ਆਪਣੇ ਆਪ ਨੂੰ ਕਿਤੇ ਵੀ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਵੀ ਉਹ ਅਕਾਲ ਪੁਰਖ ਨੂੰ ਹੀ ਮਾਨਤਾ ਦਿੱਤੀ ਆ ਕਿ ਜੋ ਕੁਝ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ ਵਾ। ਗੁਰੂ ਗੋਬਿੰਦ ਸਿੰਘ ਨੇ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੋਂ ਬਾਅਦ ਵੀ ਉਸ ਅਕਾਲ ਪੁਰਖ ਦੇ ਹੁਕਮ ਦੀ ਗੱਲ ਕੀਤੀ ਆ।
ਹੁਕਮ ਦੀ ਗੱਲ ਕੀਤੀ।
ਹੁਕਮ ਦੀ ਗੱਲ ਕੀਤੀ ਆ। ਮੈਂ ਦੁਖੀ ਹਿਰਦੇ ਨਾਲ ਕਹਿੰਦਾ ਵਾਂ ਕਿ ਅੱਜ ਤੁਸੀਂ ਕਿਹੜੀ ਆਪਣੇ ਆਪ ਨੂੰ, ਤੁਸੀਂ ਆਪਣਾ ਕੀ ਰੁਤਬਾ ਦਿਖਾ ਰਹੇ ਜੋ, ਕਿਹੜੀ ਤੁਹਾਡੀ ਏਡੀ ਵੱਡੀ ਦੇਣ ਆ ਕਿ ਜਿਹਦੇ ਤੋਂ ਤੁਸੀਂ ਕਹਿੰਦੇ ਜੋ ਕਿ ਸਾਨੂੰ ਮਾਨ ਮੱਤਾ ਮੰਨਿਆ ਜਾਵੇ ਤੇ ਹੋਰ ਚੀਜ਼ਾਂ ਤੋਂ ਇਨਕਾਰ ਕੀਤਾ ਜਾਵੇ। ਮੈਂ ਉਹਨਾਂ ਲੀਡਰਾਂ ਨੂੰ ਵੀ ਸੁਚੇਤ ਕਰਦਾ ਵਾਂ ਜਿਹੜੇ ਰਾਜਨੀਤੀ ਕਰਨ, ਜੀ ਸਦਕੇ ਕਰਨ, ਪਰ ਰਾਜਨੀਤੀ ਉਹ ਕਰਨ ਜਿਹੜੀ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਰਾਜਨੀਤੀ ਆ। ਜਿਹੜੀ ਪੰਥਕ ਰਾਜਨੀਤੀ ਆ ਨਾ, ਪੰਥਕ ਰਾਜਨੀਤੀ ਕਰਨ ਲਈ ਤੁਹਾਡੇ ਕੋਲੋਂ ਪੰਥਕ ਜਜ਼ਬਾ ਹੋਣਾ ਚਾਹੀਦਾ ਵਾ। ਤੁਹਾਨੂੰ ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਆ। ਤੁਹਾਨੂੰ ਅਕਾਲ ਤਖਤ ਸਾਹਿਬ ਦੇ ਥੱਲੇ ਖਲੋ ਕੇ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਨੂੰ ਮੰਨਣ ਦੀ ਲੋੜ ਆ। ਮੈਂ ਕਹਿੰਦਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਕੋਈ ਵੀ ਬਾਗੀ ਹੁੰਦਾ ਨਾ, ਉਹ ਸਮਝੋ ਕਿ ਆਪਣੇ ਆਪ ਨੂੰ ਉਹਨਾਂ ਦੀ ਗਿਣਤੀ 'ਚ ਲੈ ਕੇ ਜਾ ਰਿਹਾ ਵਾ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਵਿਦਾਵਾ ਲਿਖ ਦਿੱਤਾ ਸੀ। ਠੀਕ ਹੈ ਜੀ। ਪਰ ਸਾਡਾ ਗੁਰੂ ਬਖਸ਼ਣਹਾਰ ਆ, ਮੁੜ ਗਲ ਲਾਉਣ ਵਾਲਾ ਵਾ, ਭੁੱਲੇ ਭਟਕਿਆਂ ਨੂੰ ਫੇਰ ਸਿੱਧੇ ਰਸਤੇ ਪਾਉਣ ਵਾਲਾ ਵਾ। ਪਰ ਜੇ ਹੁਣ ਕੋਈ ਬਿਲਕੁਲ ਕਹਵੇ ਕਿ ਮੈਂ ਤਾਂ ਗੱਲ ਮੰਨਣੀ ਨਹੀਂ, ਤੇ ਫੇਰ ਉੱਥੇ ਰੱਬ ਦਾ ਕਸੂਰ ਨਹੀਂ ਆ। ਮਹਾਰਾਜ ਤਾਂ ਗੁਰਬਾਣੀ ਕਹਿੰਦੀ ਆ, ਸਤਿਗੁਰ ਸਭਨਾਂ ਦਾ ਭਲਾ ਮਨਾਵੇਂਦਾ, ਤਿਸ ਦਾ ਬੁਰਾ ਕਿਉ ਹੋਏ। ਅੱਜ ਜੇ ਕੋਈ ਆਪਣਾ ਪੈਰ ਤੇ ਕੁਹਾੜਾ ਮਾਰ ਰਿਹਾ ਨਾ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤਰ੍ਹਾਂ, ਚਾਹੇ ਹੋਰ ਜਿਹੜੀਆਂ ਅਕਾਲੀ ਦਲ ਦੇ ਵਿਰੁੱਧ ਬੋਲਦੀਆਂ ਜਥੇਬੰਦੀਆਂ, ਚਾਹੇ ਜਿਹੜੇ ਅਕਾਲੀ ਦਲ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਆ ਉਹਨੂੰ ਨਹੀਂ ਮੰਨ ਰਹੇ, ਉਹ ਆਪਣਾ ਬੁਰਾ ਆਪ ਕਰ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਅਸੀਂ ਬਰਕਰਾਰ ਰੱਖਣਾ ਵਾ ਔਰ ਅਕਾਲ ਤਖਤ ਸਾਹਿਬ ਦੇ ਥੱਲੇ ਰਹਿ ਕੇ ਸਾਰੇ ਫੈਸਲੇ ਕਰਨੇ ਆ। ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬਾਂ ਦੇ ਥੱਲੇ ਜਾ ਕੇ ਅਸੀਂ ਫੈਸਲੇ ਕਰਨੇ ਆ। ਮੇਰੀ ਅਪੀਲ ਆ ਕਿ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਵਾ, ਉਹ ਸਿੰਘ ਸਾਹਿਬ ਵੀ ਉਹਨੂੰ ਇਨ ਬਿਨ ਲਾਗੂ ਕਰਕੇ ਸੱਤ ਮੈਂਬਰੀ ਕਮੇਟੀ ਬਣਾਈ ਜਾਵੇ ਔਰ ਦੁਬਾਰਾ ਤੋਂ ਅਕਾਲੀ ਦਲ ਦੀ ਭਰਤੀ ਜਿਹੜੀ ਆ ਸਮੁੱਚੇ ਪੰਜਾਬ ਦੇ ਲੋਕਾਂ ਦੇ ਸਹਿਯੋਗ ਦੇ ਨਾਲ, ਬਲਕਿ ਕਿਸੇ ਲੀਡਰ ਦੇ ਸਹਿਯੋਗ ਨਾਲ ਨਹੀਂ।
ਪੁਰਾਣਾ ਅਕਾਲੀ ਦਲ
ਹਾਂ, ਅਕਾਲੀ ਦਲ ਸੁਰਖਰੂ ਕੀਤਾ ਜਾਵੇ ਔਰ ਹਾਂ, ਰਾਜਨੀਤੀ ਦੇ ਵਿੱਚ ਜਿੱਤ ਹਾਰ ਜਿਹੜੀ ਆ ਉਹ ਇਲੈਕਸ਼ਨ ਟਾਈਮ ਤੇ ਡਿਕਲੇਅਰ ਹੁੰਦੀ ਆ, ਪਰ ਅਸੀਂ ਆਪਾਂ ਸਿਧਾਂਤਕ ਤੌਰ ਤੇ ਕਮਜ਼ੋਰ ਨਾ ਨਾ ਪਈਏ।
ਸੁਰਜੀਤ ਕੀਤਾ ਜਾਵੇ।
ਜੀ। ਹਾਰ ਜਾਣਾ ਕੋਈ ਹਾਰ ਨਹੀਂ ਹੁੰਦੀ, ਆਪਣੇ ਜ਼ਮੀਰ ਨੂੰ ਮਾਰ ਜਾਣਾ ਹਾਰ ਹੁੰਦੀ ਆ। ਅਸੀਂ ਆਪਣੇ ਸਿੱਖ ਜ਼ਮੀਰ ਤਗੜੇ ਰੱਖੀਏ। ਰਾਜਨੀਤੀ ਤਾਂ 5 ਸਾਲਾਂ ਦੀ ਖੇਡ ਆ, ਪਰ ਮਹਾਰਾਜ ਨੇ ਤਾਂ ਸਾਨੂੰ ਸਦਾ ਹੀ ਪਾਤਸ਼ਾਹੀਆਂ ਬਖਸ਼ੀਆਂ।
ਅਸੀਂ ਸਦਾ ਪਾਤਸ਼ਾਹੀ ਤੇ ਪਹਿਰਾ ਦੇਣਾ ਵਾ, ਅਸੀਂ 5 ਸਾਲ ਵਾਲੀ ਬਾਦਸ਼ਾਹੀ ਤੇ ਪਹਿਰਾ ਨਹੀਂ ਦੇਣਾ। ਸਾਨੂੰ ਪਾਤਸ਼ਾਹ ਕਹਿ ਕੇ ਗਏ ਆ, ਸਿੱਖਾਂ ਨੂੰ ਰਾਜ ਦੇ ਕੇ ਗਏ ਆ ਗੁਰੂ ਸਾਹਿਬ, ਸਾਨੂੰ ਰਾਜ ਦਿਵਾਉਣ ਲਈ ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾ ਲਏ ਆ। ਬਹੁਤ ਸਾਰੀਆਂ ਡਾਕਟਰ ਸਾਹਿਬ ਗੱਲਾਂ ਵਾ, ਜੇ ਆਪਾਂ ਇਹਨੂੰ ਲੰਮਾ ਲੈ ਜਾਈਏ, ਸਰੋਤਿਆਂ ਕੋਲ ਸਮਾਂ ਨਹੀਂ ਹੁੰਦਾ, ਪਰ ਮੈਂ ਬੇਨਤੀ ਕਰੂੰਗਾ ਸਰੋਤਿਆਂ ਨੂੰ ਕਿ ਜਦੋਂ ਵੀ ਤੁਹਾਡੇ ਵਰਗੇ ਵੀਰ ਚੰਗਾ ਬੋਲਣ ਦਾ ਮੌਕਾ ਦਿੰਦੇ ਆ ਤੇ ਤੁਹਾਡੇ ਚੈਨਲਾਂ ਨੂੰ, ਸਿੱਖ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਕੇ ਤੇ ਸੰਦੇਸ਼ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ। ਮੇਰੀ ਇਹੋ ਅਪੀਲ ਆ ਕਿ ਸਾਡੀਆਂ ਜਿਹੜੀਆਂ ਬੇਨਤੀਆਂ ਤੁਸੀਂ ਸੁਣਦੇ ਜੋ, ਇਹਦੇ ਤੇ ਕਮੈਂਟਾਂ ਵਿੱਚ ਸਾਨੂੰ ਰਾਏ ਦਿਆ ਕਰੋ ਕਿ ਅਸੀਂ ਕਿਤੇ ਗਲਤ ਹੋਈਏ ਤਾਂ ਸਾਨੂੰ ਸਾਧ ਸੰਗਤ, ਗੁਰੂ ਕੇ ਸਿੱਖ ਸਿੰਘ ਸਾਨੂੰ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਝਾਮਕਾ ਸਾਹਿਬ, ਬੁੱਧ ਸਿੰਘ ਜੀ ਝਾਮਕਾ, ਜਿਨ੍ਹਾਂ ਨੇ ਬੜੇ ਹੀ ਵਿਸਥਾਰ ਦੇ ਨਾਲ ਸਾਨੂੰ ਜਾਣੂ ਕਰਵਾਇਆ ਇਸ ਤੋਂ। ਔਰ ਸਾਨੂੰ ਇਹੀ ਚਾਹੀਦਾ ਹੈ ਕਿ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਿਆ ਜਾਵੇ ਔਰ ਇਸ ਵਿੱਚ ਬੋਲਦਿਆਂ ਕੋਈ ਵੱਧ ਘੱਟ ਬੋਲਿਆ ਹੋਵੇ ਤੇ ਉਹਦੇ ਵਾਸਤੇ ਖਿਮਾ ਦੇ ਜਾਚਕ ਹਾਂ।
ਖਿਮਾ ਦੇ ਜਾਚਕ ਵਾਹਿਗੁਰੂ
ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਇਹ ਤੁਸੀਂ ਵਤਨ ਦੀ ਮਿੱਟੀ ਚੈਨਲ ਅਤੇ ਉਦੋਕੇ ਟੀਵੀ ਦੇ ਉੱਪਰ ਇਸ ਨੂੰ ਬੜੇ ਦੇਖ ਸਕਦੇ ਹੋ ਔਰ ਇਹਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਿਵੇਂ ਦਾ ਲੱਗਿਆ ਔਰ ਚੰਗਾ ਲੱਗਾ ਤੇ ਜ਼ਰੂਰ ਦੱਸਿਓ, ਜੇ ਮਾੜਾ ਵੀ ਲੱਗਿਆ ਤਾਂ ਵੀ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।